ਵੀਡੀਓ ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਿਕਰਮਜੀਤ ਸਿੰਘ ਆ। ਅੱਜ ਆਪਾਂ ਲੌਂਗੋਵਾਲ ਇੱਕ ਤੇ ਤਿੰਨ ਪੀੜ੍ਹੀਆਂ ਤੋਂ ਬੱਕਰੀਆਂ ਦਾ ਕੰਮ ਕਰਦੇ ਹੋਏ ਜੇਈ ਸਾਹਿਬ, ਜਿਨ੍ਹਾਂ ਦਾ ਆਪਣਾ ਮਤਲਬ ਕਿ ਬੱਕਰੀਆਂ ਦੇ ਵਿੱਚ ਫੁੱਲ ਫੁੱਲ ਨਾਮ ਰਿਹਾ। ਇਹਨਾਂ ਦੇ ਬੱਕਰੀਆਂ ਪਹਿਲਾਂ ਮੇਲਿਆਂ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ ਹੋਇਆ ਬੱਕਰੀਆਂ ਦਾ। ਅੱਜ ਤੁਹਾਨੂੰ ਇੱਕ ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ, ਕਿਉਂਕਿ ਉਹਨਾਂ ਕੋਲੇ ਬੱਕਰੀਆਂ ਦੀ ਕੁਆਲਿਟੀ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਆਪਾਂ ਵੀਡੀਓ ਰਾਹੀਂ ਤੁਹਾਨੂੰ ਬੱਕਰੀਆਂ ਦਾ ਕੁਆਲਿਟੀ ਦਿਖਾਉਣਾ ਤੇ ਬੱਕਰੀਆਂ ਰੇਟ ਦਿਖਾਵਾਂਗੇ। ਬੱਕਰੀਆਂ ਸਾਰੀਆਂ ਵਿਕਾਊ ਹਨ। ਜੇ ਕਿਸੇ ਨੇ ਲੈਣੀ ਹੋਵੇ ਤਾਂ ਵੀਡੀਓ ਤੇ ਨੰਬਰ ਦਿੱਤਾ ਜਾਊ ਤੇ ਸਕਰੀਨ ਤੇ ਫੋਨ ਕਰਕੇ ਉਹਨਾਂ ਨੇ ਸੰਪਰਕ ਕਰ ਲਿਓ। ਪਹਿਲਾਂ ਤੁਸੀਂ ਵੀਡੀਓ ਰਾਹੀਂ ਬੱਕਰੀਆਂ ਦੇਖ ਲਓ। ਬੱਕਰੀਆਂ ਦੇਖਣ ਤੋਂ ਬਾਅਦ ਫਿਰ ਤੁਹਾਨੂੰ ਪਸੰਦ ਆਈਆਂ ਤਾਂ ਕੰਟੈਕਟ ਨੰਬਰ ਹੈਗਾ ਵੀਡੀਓ ਤੇ, ਉਹ ਤੁਸੀਂ ਵੀਡੀਓ ਤੋਂ ਕੰਟੈਕਟ ਨੰਬਰ ਕਰਕੇ ਬੰਦੇ ਨਾਲ ਗੱਲ ਕਰ ਲਿਓ।
ਕਿਤੇ ਆ ਜੀ।
ਹਾਂਜੀ ਬਾਈ, ਤੁਹਾਨੂੰ ਹੁਣ ਬੱਕਰੀਆਂ ਦਿਖਾਉਣ ਜਾ ਰਹੇ ਹਾਂ। ਆਹ ਬੱਕਰੀਆਂ ਇਹਨਾਂ ਦਾ ਫਾੜਾ ਹੈਗਾ। ਆਹ ਬੱਕਰੀਆਂ ਖੜੀਆਂ ਨੇ। ਬੱਕਰੀਆਂ ਦੀ ਕੁਆਲਿਟੀ ਦੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਥਣਾਂ ਪੱਖੋਂ, ਕੰਨਾਂ ਪੱਖੋਂ, ਮਤਲਬ ਕਿ ਪੂਰੀਆਂ ਸ਼ੇਰਾ ਬੱਕਰੀਆਂ ਨੇ। ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤੁਹਾਡਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜਸਪਾਲ ਸਿੰਘ ਜੀ।
ਬਾਈ ਜੀ, ਤੁਸੀਂ ਇਹ ਬੱਕਰੀਆਂ ਮਤਲਬ ਕਿੰਨੇ ਨਗ ਵੇਚਣਾ ਚਾਹੁੰਦੇ ਹੋ?
ਇਹ ਆਪਣੇ ਲਈ ਨਗ ਸਾਰੀ ਵਿਕਾਊ ਨੇ ਜੀ ਲਗਭਗ। ਠੀਕ ਹੈ ਨਾ?
ਠੀਕ ਹੈ ਜੀ।
ਜੇ ਕਿਸੇ ਨੇ ਕੱਲੀ ਕੱਲੀ ਕਰਕੇ ਲੈਣੀ ਆ, ਉਹ ਵੀ ਦੇ ਦਾਂਗੇ ਆਪਾਂ, ਠੀਕ ਹੈ ਨਾ?
ਠੀਕ ਹੈ ਬਾਈ ਜੀ।
ਔਰ ਕਿਸੇ ਨੇ ਇਕੱਠੀ ਸੌਦਾ ਕਰਨਾ ਤਾਂ ਇਕੱਠਾ ਵੀ ਸੌਦਾ ਕਰ ਦਾਂਗੇ।
ਬਾਈ ਜੀ, ਤੁਸੀਂ ਸਾਰੀਆਂ ਬੱਕਰੀਆਂ ਦਿਖਾ ਸਕਦੇ ਹੋ ਕੱਲੀ ਕੱਲੀਆਂ?
ਹਾਂਜੀ, ਦਿਖਾ ਸਕਦੇ ਹਾਂ, ਬੋਲੋ ਜੀ। ਪਹਿਲੀ
ਪਹਿਲਾਂ ਤੁਸੀਂ ਸਾਨੂੰ ਬੱਕਰੀਆਂ ਤੋਂ ਸਟਾਰਟਿੰਗ ਕਰ ਦਿਓ ਜੀ।
ਲਓ ਜੀ, ਪਹਿਲਾਂ ਆਹ ਬੱਕਰੀ ਦਿਖਾਉਂਦੇ ਆ ਤੁਹਾਨੂੰ। ਨਵੇਂ ਦੰਦ ਬੱਕਰੀਆਂ ਨੇ ਜੀ, ਚੈੱਕ ਕਰ ਸਕਦੇ ਹੋ, ਨਵੇਂ ਦੰਦ ਬੱਕਰੀਆਂ ਨੇ।
ਹਾਂਜੀ ਬਾਈ।
ਇਹ ਬੱਕਰੀ ਲਗਭਗ ਪੰਜ ਚਾਰ ਦਿਨ ਹੀ ਹੋਏ ਨੇ ਸੂਈ ਨੂੰ। ਇਹਦੇ ਮੇਮਣੇ ਖੜੇ ਆ ਉਧਰ, ਦੋ ਬੱਕਰੇ ਨੇ ਜੀ, ਟੌਪ ਕੁਆਲਿਟੀ ਦੇ ਬੱਕਰੇ ਨੇ।
ਡੱਬ ਖੜਬੇ ਬੱਕਰੇ ਨੇ।
ਇਹ ਦੇਖ ਸਕਦੇ ਹੋ, ਠੀਕ ਹੈ ਨਾ?
ਐ ਦੱਸੇ ਕਿੰਨੇ ਕਿੰਨੇ ਮਹੀਨੇ ਦੀ ਬੱਕਰੀ ਹੈ ਜੀ?
ਇਹ ਲਗਭਗ ਅੱਠ ਦੰਦ ਹੋਏ, ਨਵੇਂ ਦੰਦ ਹੈ ਜੀ।
ਨਵੇਂ ਦਾ ਦੰਦ, ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਅਗਲੀ ਬੱਕਰੀ ਵੀ ਦਿਖਾ ਦਿਓ ਜੀ।
ਹੋਰ ਥਾ ਹੋਰ ਦਿਖਾ ਦਿੰਦਾ ਜੀ। ਆਹ ਦੇਖ ਲਓ ਜੀ, ਲਾਲ ਲੋਹੀ ਪੱਠ ਹੈ। ਇਹ ਵੀ ਨਵੇਂ ਦੰਦ ਬੱਕਰੀ ਹੈ ਜੀ। ਔਰ ਕੰਨਾਂ ਪੱਖੋਂ ਦੇਖੋ।
ਹਾਂ ਜੀ।
ਕੰਨਾਂ ਦੀ ਲੈਂਥ ਦੇਖੋ ਇਹਨਾਂ ਦੀ, ਠੀਕ ਹੈ ਨਾ? ਔਰ ਇਹਨੇ ਇਹ ਵੀ ਲਗਭਗ ਦੋ ਕੁ ਮਹੀਨਿਆਂ ਦੀ ਸੂਈ ਹੋਈ ਹੈ ਜੀ ਔਰ ਨਵੀਂ ਦੁਬਾਰੋਂ ਕ੍ਰਾਸ ਹੋ ਚੁੱਕੀ ਹੈ। ਇਹਦੀ ਇਹ ਸਿੰਕੈਰੀ ਪੱਠ ਹੈ ਜੀ।
ਇਹਨਾਂ ਦੇ ਥਣ ਦਿਖਾ ਸਕਦੇ ਬੱਕਰੀ ਦੇ ਜਿਹੜਾ ਉਹਨਾਂ ਲਾ ਕੇ ਝੋਲਾ ਜੀ?
ਹਾਂਜੀ। ਹਾਂਜੀ। ਰੁਕੋ ਜੀ। ਲਓ ਜੀ, ਥਣ ਪੱਖੋਂ ਚੈੱਕ ਕਰ ਸਕਦੇ ਹੋ ਜੀ ਦੋਨੇ। ਥਣਾਂ ਪੱਖੋਂ ਓਕੇ ਹੈ ਜੀ ਬੱਕਰੀ।
ਠੀਕ ਹੈ ਬਾਈ।
ਚੱਡੇ ਦੀ ਠੀਕ ਹੈ ਜੀ।
ਤੁਸੀਂ ਇਹਨਾਂ ਦਾ ਪ੍ਰਾਈਸ ਦੱਸ ਸਕਦੇ ਕੱਲੀ ਬੱਕਰੀ ਦੇ?
ਇਹਦੀ ਇਹ ਕੈਰੀ ਪੱਠ ਹੈ ਜੀ। ਆਹ ਕੈਰੀ ਪੱਠ ਹੈ ਜੀ ਇਹਦੀ। ਇਹ ਦੇਖ ਸਕਦੇ ਹੋ, ਪੱਠ ਦੀ ਕੁਆਲਿਟੀ ਦੇਖ ਲਓ, ਨਾਗਰੀ ਪੱਠ ਹੈ ਜੀ।
ਬੀਟਲ ਨਸਲ ਦੀ ਬੱਕਰੀ, ਪਿਓਰ ਬੀਟਲ ਨਸਲ ਹੈ।
ਪਿਓਰ ਬੱਕਰੀ ਹੈ ਜੀ, ਬਹੁਤ।
ਇਹਨੇ ਬਾਈ ਤੁਸੀਂ ਉਹ ਦਿਖਾ, ਮਤਲਬ ਇਹਦੇ ਪ੍ਰਾਈਸ ਦੱਸ ਸਕਦੇ ਹੋ ਕੱਲੀ ਬੱਕਰੀ ਦਾ ਜੀ?
ਕੱਲੀ ਕੱਲੀ ਬੱਕਰੀ ਦਾ ਜੀ ਪ੍ਰਾਈਸ ਤਾਂ ਹੁਣ ਦੇਖੋ ਜੀ, ਬੱਕਰੀਆਂ ਦਾ ਮੁੱਲ ਬਹੁਤ ਜ਼ਿਆਦਾ ਹੈ,
ਤੁਸੀਂ ਪਹਿਲਾਂ ਝੋਲਾ ਲਾ ਦਿਓ ਇਹਦਾ ਜੀ।
ਮੁੱਲ ਬਹੁਤ ਜ਼ਿਆਦਾ ਹੈ ਬੱਕਰੀਆਂ ਦਾ, ਪਰ ਆਪਾਂ ਉਹਨਾਂ ਵਪਾਰੀਆਂ ਵਾਂਗੂ ਤਾਂ ਨਹੀਂ ਕਰਦੇ, ਆਪਾਂ ਜਾਇਜ਼ ਜਿਹਾ ਮੁੱਲ ਰੱਖਿਆ ਹੋਇਆ, ਪੰਜਾਹ ਪਚਵੰਜਾ ਹਜ਼ਾਰ ਤੋਂ ਬੱਕਰੀ ਆਪਾਂ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ। ਔਰ ਇਕੱਠਾ ਨਗ, ਇਕੱਠੇ ਨਗ ਲੈਣੇ ਨੇ ਤਾਂ ਉਹੋ ਜਿਹਾ ਮਾਨਤਾਨ ਹੋ ਜਾਊਗਾ ਜੀ।
ਬਾਕੀ ਤੁਹਾਨੂੰ ਪਹਿਲਾਂ ਆਪਾਂ ਸਾਰੀਆਂ ਬੱਕਰੀਆਂ ਦੇਖਦੇ ਹਾਂ, ਫਿਰ ਆਪਾਂ ਇਕੱਠਿਆਂ ਦਾ ਸੌਦਾ ਦੇਖਾਂਗੇ ਉਹਨਾਂ ਦਾ ਜੀ।
ਹਾਂਜੀ, ਤੇ ਅਗਲੀ ਬੱਕਰੀ ਦਿਖਾਉਂਦੇ ਤੁਹਾਨੂੰ ਆ ਜੀ, ਇਹ ਕੈਰੀ ਪੱਠ ਹੈ ਜੀ।
ਇਹ ਇਹਦੇ ਬੱਚਾ ਇੱਕਾ ਮਗਰੀ? ਠੀਕ ਆ, ਉਹ ਬੱਕਰਾ ਏਦਾਂ ਹੀ ਚੁੱਗ ਰਿਹਾ ਉਹਦੇ ਨਾਲ ਦੀ।
ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਚੁੰਗ ਜਾਂਦੀਆਂ ਨੇ ਜੀ, ਕਈ ਵਾਰੀ ਝੋਲਾ ਲੈ ਗਿਆ, ਬੱਕਰੀ ਸਾਊ ਬਹੁਤਾ ਚੁੰਘਾ ਦਿੰਦੀ ਆ। ਔਰ ਦੂਜੀ ਬੱਕਰੀ ਇਹ ਹੈ ਜੀ, ਤੀਜੇ ਸੂਏ ਇਹ ਸੂਈ ਹੈ ਜੀ।
ਅੱਛਾ ਠੀਕ ਹੈ ਜੀ।
ਇਹ ਨਵੇਂ ਦੰਦ ਬੱਕਰੀ ਜੀ, ਦੇਖੋ ਚੈੱਕ ਕਰ ਸਕਦੇ ਹੋ ਜੀ, ਨਵੇਂ ਦੰਦ ਬੱਕਰੀ ਹੈ ਜੀ।
ਦੰਦ ਦਿਖਾਇਆ ਮੈਨੂੰ।
ਇਹਦੀਆਂ ਦੋ ਪੱਠਾਂ ਨੇ ਜੀ, ਆਹ ਤੇ ਜਮਾ ਲਾਲ ਲੋਹੀ ਹੈ ਜੀ, ਇੱਕ ਡੱਬੀ ਲਾਲ ਲੋਹੀ ਹੈ ਜੀ।
ਠੀਕ ਹੈ, ਇੱਕ ਉਹ ਪੱਠਾ ਨਾਲ ਦੀ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਹੋਏ ਨੇ ਲਗਭਗ ਦਸ ਪੰਦਰਾਂ ਕੁ ਦਿਨ ਹੋਏ ਨੇ ਜੀ ਸੂਈ ਨੂੰ।
ਇਹਨਾਂ ਦੇ ਕੰਨਾਂ ਦੀ ਕੁਆਲਿਟੀ ਦਿਖਾਓ ਮਾੜਾ ਜੀ।
ਲਓ ਜੀ, ਕੰਨਾਂ ਦੀ ਕੁਆਲਿਟੀ ਦੇਖ ਲਓ ਜੀ, ਕੰਨਾਂ ਦੀ ਕੁਆਲਿਟੀ ਪਿਓਰ।
ਪਿਓਰ ਬੀਟਲ ਨਸਲ ਹੈ ਜੀ।
ਹਾਂਜੀ, ਨੱਕ ਪੰਚ ਦੇਖੋ,
ਹਾਂ ਜੀ, ਪੂਰਾ ਸੁਨੱਖੀ ਹੈ ਜੀ।
ਟੌਪ ਦੀਆਂ ਬੱਕਰੀਆਂ ਨੇ ਜੀ ਸਾਰੀਆਂ। ਤੇ ਦੋ ਪੱਠਾਂ ਨੇ ਜੀ ਇਹਦੇ ਮਗਰ,
ਠੀਕ ਹੈ, ਤੁਹਾਡੇ ਕੋਲ ਘਰ ਦੀ ਬਰੀਡ ਹੈ ਨਾ ਜੀ?
ਘਰ ਦੀ ਬਰੀਡ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਔਰ ਅਗਲੀ ਬੱਕਰੀ ਦੇਖ ਸਕਦੇ ਹੋ, ਇਹਦੇ ਕੁਝ ਦਿਨ ਰਹਿੰਦੇ ਨੇ ਜੀ ਸੂਣ ਦੇ, ਔਰ ਨਵੇਂ ਦੰਦ ਬੱਕਰੀ ਹੈ ਜੀ ਇਹ ਵੀ ਜੀ, ਦੇਖ ਚੈੱਕ ਕਰ ਸਕਦੇ ਹੋ। ਇਹਦੇ ਕੁਝ ਕੁ ਦਿਨ ਹੀ ਰਹਿੰਦੇ ਨੇ ਜੀ ਸੂਣ ਦੇ, ਔਰ ਟੌਪ ਦੇ ਬਰੀਡਰ ਤੋਂ ਇਹ ਕ੍ਰੋਸ ਹੈ ਜੀ।
ਹਾਂਜੀ ਠੀਕ ਹੈ।
ਕੁਝ ਦਿਨ ਰਹਿੰਦੇ ਆ ਜੀ ਸੂਣ ਦੇ, ਤੇ ਟੌਪ ਦੇ ਬਰੀਡਰ।
ਇਹਨਾਂ ਦੀ ਕੰਨਾਂ ਦੀ ਲੈਂਥ ਤੁਹਾਡੇ ਹਿਸਾਬ ਨਾਲ ਕਿੰਨੀ ਹੋਊਗੀ ਇਹਨੇ?
ਇਹਦੀ ਹੋ ਜੀ ਘੱਟੋ ਘੱਟ ਲਾ ਲਓ ਜੀ ਅੱਠ ਅੱਠ ਇੰਚ ਤਾਂ ਹੋਣੀ ਹੈ ਲਗਭਗ, ਵੱਧ ਵੀ ਹੋ ਸਕਦੀ ਹੈ।
ਬਾਰਾਂ ਇੰਚ ਦੇ ਕਰੀਬ ਹੈਗੀ ਹੈ ਜੀ, ਫੁੱਟ ਦੇ ਕਰੀਬ ਹੈਗੀ ਉਹਦੀ ਨਸਲ, ਉਹ ਕੰਨਾਂ ਦੀ ਲੈਂਥ ਹੀ ਚੈੱਕ ਕੀਤੇ ਹੁਣ ਜਿਹੜੇ ਹਿਸਾਬ ਨਾਲ ਜੀ।
ਹਾਂ, ਕੰਨਾਂ ਦੀ ਲੈਂਥ ਜੀ। ਔਰ ਆਹ ਦੇਖ ਸਕਦੇ ਹੋ ਲਾਲ ਲੋਹੀ ਜੀ, ਪੰਚ ਪੱਖੋਂ ਦੇਖ ਸਕਦੇ ਹੋ, ਟੌਪ ਦੀ ਬੱਕਰੀ ਹੈ, ਨਵੇਂ ਦੰਦ ਬੱਕਰੀ ਹੈ, ਚੈੱਕ ਕਰ ਸਕਦੇ ਹੋ, ਨਵੇਂ ਦੰਦ ਬੱਕਰੀਆਂ ਨੇ।
ਦਿਖਾਓ। ਹਾਂ ਜੀ, ਪੂਰਾ ਸੁਨੱਖੀ ਹੈ ਜੀ।
ਤੇ ਇਹਦੇ ਇਹਦਾ ਡੇਢ ਮਹੀਨਾ ਰਹਿੰਦਾ ਜੀ ਸੂਣ ਦਾ।
ਸਹੀ ਜੀ।
ਸਹੀ ਜੀ, ਇਹਦਾ ਵੀ ਡੇਢ ਮਹੀਨਾ ਰਹਿੰਦਾ ਸੂਣ ਦਾ।
ਦੇਖੋ ਜੀ, ਬੱਕਰੀ ਪੂਰੀ ਸੁਨੱਖੀਆਂ ਨੇ, ਕੋਈ ਬੱਕਰੀ ਮਾੜੀ ਨਹੀਂ ਹੈਗੀ, ਸਾਰੀਆਂ ਸਿਰਾ ਬੱਕਰੀਆਂ ਨੇ।
ਸੁਨੱਖੀ ਬੱਕਰੀ ਹੈ ਜੀ, ਟੌਪ ਦੀਆਂ ਬੱਕਰੀਆਂ ਨੇ।
ਆਹ ਬੱਕਰੀ ਕਿਹੜੀ ਹੈ ਜੀ? ਇਹ ਬੱਕਰੀ ਵੀ ਦਿਖਾ ਦਿਓ ਜੀ।
ਇਹ ਬੱਕਰੀ ਤੁਹਾਨੂੰ ਦਿਖਾਈ ਸੀਗੀ ਹੁਣ ਜੀ, ਇਹ ਆ ਦੋ ਬੱਕਰੇ ਨੇ ਜੀ ਇਹਦੇ, ਆਹ ਦੋ ਬੱਕਰੇ ਨੇ ਜੀ, ਥੋੜੇ ਕੁ ਦਿਨ ਹੀ ਹੋਏ ਨੇ ਸੂਈ ਨੂੰ।
ਅੱਛਾ ਜੀ, ਇਹ ਦੋ ਬੱਚੇ ਵਾਲੀ। ਠੀਕ ਹੈ ਜੀ। ਇਹ ਹੁਣ ਆਪਣੇ ਕੋਲ ਕਿਹੜੀ ਨਗ, ਕਿਹੜਾ ਨਗ ਰਹਿ ਗਿਆ ਜੀ?
ਨਗ ਰਹਿ ਗਿਆ ਜੀ ਕਾ ਜੀ, ਛੇ ਮਹੀਨਿਆਂ ਦਾ ਬੱਚਾ ਜੀ, ਹਜੇ
ਹਾਂ ਜੀ, ਵਾਹ ਵਾਹ ਵਾਹ,
ਹਜੇ ਛੇ ਮਹੀਨਿਆਂ ਦਾ ਬੱਚਾ, ਔਰ ਟੌਪ ਦੀ ਕੁਆਲਿਟੀ ਹੈ ਜੀ। ਔਰ ਦੇਖੋ ਜੀ, ਹਜੇ ਖੀਰਾ ਬੱਚਾ।
ਕੱਦ ਕਾਠ ਵੀ ਪੂਰਾ ਸਿਰਾ ਜੀ, ਪਿਓਰ ਬੀਟਲ ਨਸਲ ਦਾ ਬੱਕਰਾ ਜੀ।
ਹਾਂਜੀ, ਅਠਤਾਲੀ ਮੰਨ ਲਓ ਹਜੇ ਇਹਦਾ ਉਨਤਾਲੀ ਉਨਤਾਲੀ ਇੰਚ ਚਾਲੀ ਹਾਈਟ ਵਾਂਗੂ ਹੈਗੀ ਹੈ ਜੀ ਹੁਣ ਇਸ ਟਾਈਮ।
ਬਾਈ ਜੀ ਇੱਕ ਬਾਈ ਦੀ ਬਾਈ ਦੀ ਗੱਲ ਕੱਟ ਕੇ ਮੈਂ ਤੁਹਾਨੂੰ ਕਹਿਣ ਲੱਗਿਆ ਜੀ, ਜਿੰਨਾ ਕਿ ਮੈਨੂੰ ਤਜਰਬਾ, ਬੱਕਰਾ ਪੂਰਾ ਸਿਰਾ ਦਾ ਕੰਨਾਂ ਪੱਖੋਂ ਤੇ ਨਸਲ ਪੱਖੋਂ।
ਟੌਪ ਦੀ ਬਰੀਡ ਹੈ ਜੀ।
ਬਾਕੀ ਇਹਦਾ ਕੱਦ ਕਾਠ ਦੇਖੋ ਤੁਸੀਂ, ਕਿੰਨਾ ਕੁ ਛੇ ਮਹੀਨਿਆਂ ਦਾ ਬੱਕਰਾ ਕੋਈ ਜ਼ਿਆਦਾ ਨਹੀਂ ਹੁੰਦਾ ਹੈਗਾ। ਕੱਦ ਕਾਠ ਦੇਖੋ ਤੁਸੀਂ, ਇਹਨੇ ਕਿੰਨਾ ਗਰੋਥ ਕਰਨੀ ਹੈ,
ਪੰਤਾਲੀ ਚਾਲੀ ਇੰਚ ਹਾਈਟ ਕਰ ਚੁੱਕਿਆ ਜੀ ਇਹ।
ਇਹਨੇ ਕਿੰਨੀ ਗਰੋਥ ਕਰਨੀ ਹੈ ਤੁਸੀਂ ਐਂ ਦੇਖੋ ਖੁਰਾਕ ਨਾਲ। ਜੇ ਕੋਈ ਬੰਦਾ ਲੈਣ ਚਾਹਵਾਨ ਹੋਵੇ ਤਾਂ ਇਹਦਾ ਇਕੱਲੇ ਦਾ ਸੌਦਾ ਵੀ ਹੋ ਸਕਦਾ ਜੀ, ਜੇ ਤੁਸੀਂ ਗੱਲਬਾਤ ਕਰੋਗੇ ਬਾਈ ਨਾਲ।
ਹਾਂਜੀ, ਕੱਲਾ ਕੱਲਾ ਨਗ ਲੈਣਾ, ਕੱਲੇ ਕੱਲੇ ਨਗ ਦਾ ਵੀ ਆਪਾਂ ਸੌਦਾ ਕਰ ਦਾਂਗੇ, ਵੇਚ ਦਾਂਗੇ। ਵੀਰ ਆ ਸਕਦਾ ਕੋਈ ਵੀ ਆਪਣੇ ਫਾਰਮ ਦੇ ਵਿੱਚ, ਔਰ ਇਕੱਠਾ ਮੂਵੀ ਸੌਦਾ ਕਰਨਾ ਕਿਸੇ ਨੇ ਤਾਂ ਇਕੱਠਾ ਵੀ ਮੂਵੀ ਸੌਦਾ ਕਰ ਦਾਂਗੇ ਜੀ ਆਪਾਂ।
ਹੁਣ ਆਪਣੇ ਕੋਲ ਪੂਰੇ ਦਸ ਨਗ ਹੋ ਗਏ ਨਾ ਜੀ ਟੋਟਲੀ, ਘਰ ਗਿਆਰਾਂ ਨਗ ਜੀ।
ਪੂਰੇ ਗਿਆਰਾਂ ਨਗ ਨੇ ਜੀ, ਗਿਆਰਾਂ ਨਗ ਨੇ ਜੀ, ਗਿਆਰਾਂ ਨਗ ਵੀ ਆਪਾਂ ਸੌਦਾ ਕਰ ਦਾਂਗੇ, ਠੀਕ ਹੈ ਨਾ। ਔਰ ਬੱਕਰੀ ਹੈ ਜੇ ਸੂਣ ਵਾਲੀ ਹੈ, ਇਹ ਕੁਝ ਦਿਨ ਲੈਂਦੀ ਹੈ,
ਹਾਂ ਜੀ,
ਇਹ ਕੁਝ ਦਿਨ ਲੈਂਦੀ ਹੈ ਜੀ, ਦੁੱਧ ਨੇ ਲਾ ਰੱਖਿਆ।
ਤੁਸੀਂ ਇਹਨਾਂ ਨੂੰ ਘਰੇ ਰੱਖ ਦਿਓ ਬਸ ਜੀ।
ਘਰੇ ਰੱਖਦੇ ਹਾਂ ਜੀ ਆਪਣੇ, ਇੱਧਰ ਬਾਹਰ ਇੱਧਰ ਜਗ੍ਹਾ ਹੈਗੀ, ਉੱਥੇ ਵੀ ਘੁੰਮਣ ਜਾਂਦੀਆਂ ਨੇ। ਬਾਕੀ ਇਹ ਘਰੇ ਜਿਵੇਂ ਆਪਾਂ ਮੱਝਾਂ ਨੂੰ ਖਾਣਾ ਪਾਉਂਦੇ ਆ, ਨੀਰਾ ਪਾਉਂਦੇ ਆ, ਉਸ ਤਰ੍ਹਾਂ ਹੀ ਨੀਰਾ ਖਾਂਦੀਆਂ ਨੇ, ਠੀਕ ਹੈ। ਗਵਾਰੇ ਦਾ ਨੀਰਾ ਵੀ ਖਾਂਦੀਆਂ ਨੇ ਔਰ ਹਰਾ ਵੀ ਖਾਂਦੀਆਂ ਨੇ, ਠੀਕ ਹੈ ਨਾ। ਔਰ ਕਿਸੇ ਪੱਖੋਂ ਕੋਈ ਦਿੱਕਤ ਨਹੀਂ ਜੀ ਪਸ਼ੂਆਂ 'ਚ।
ਠੀਕ ਆ ਬਾਈ ਜੀ। ਤੁਹਾਡੇ ਬਾਈ ਚਾਂਸ ਜੇ ਕਿਸੇ ਨੇ ਇਹ ਬੱਕਰੀਆਂ ਲੈਣੀਆਂ ਹੋਣੀ, ਤੁਹਾਡਾ ਕੰਟੈਕਟ ਨੰਬਰ ਤੇ ਤੁਹਾਡਾ ਘਰ ਦਾ ਐਡਰੈਸ ਦੱਸੋਗੇ ਜੀ?
ਹਾਂਜੀ, ਸਾਡਾ ਕਨੈਕਟ ਨੰਬਰ ਹੈ ਜੀ ਉਨਾਸੀ ਅੱਠ ਸੌ ਅਠਾਹਠ ਅਠਾਨਵੇਂ ਇੱਕ ਸੌ ਪੰਜਾਹ, ਉਨਾਸੀ ਅੱਠ ਸੌ ਅਠਾਹਠ ਅਠਾਨਵੇਂ ਇੱਕ ਸੌ ਪੰਜਾਹ।
ਇੱਕ ਵਾਰੀ ਫੇਰ ਬੋਲ ਦਿਓ।
ਔਰ ਪਤਾ ਸਾਡਾ ਨੇੜੇ ਸਿੱਧੂ ਸਮਾਧਾ, ਨਹਿਰੀ ਕੋਠੀ, ਲੌਂਗੋਵਾਲ ਜੀ।
ਲੌਂਗੋਵਾਲ ਜੀ। ਬਾਈ ਚਾਂਸ ਇਹ ਸਾਰਿਆਂ ਦਾ ਮੂਵੀ ਸੌਦਾ ਕਰਨਾ ਹੋਵੇ ਕਿਸੇ ਬੰਦੇ ਨੇ, ਤੁਸੀਂ ਤਾਂ ਸਾਰਿਆਂ ਦਾ ਕਿੰਨੇ ਮੰਗੋਗੇ ਜੀ?
ਹਾਂਜੀ, ਜੇ ਸਾਰੀਆਂ ਲੈਣੀਆਂ ਨੇ ਕਿਸੇ ਨੇ ਲੱਗ ਲਗਭਗ ਤਾਂ ਛੇ ਲੱਖ ਰੁਪਏ ਦੀਆਂ ਸਾਰੇ ਨਗ ਦੇ ਦਾਂਗੇ ਜੀ ਆਪਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ, ਕਿਸੇ ਨਾਲ ਸਿਰੇ ਜਾਣ ਵਾਲੀ ਕੋਈ ਗੱਲ ਨਹੀਂ,
ਲੈ ਵੀ ਬਾਈ, ਜਿਹੜਾ ਬੰਦਾ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊ, ਮੈਂ ਯਾਰ ਜ਼ਿੰਮੇਵਾਰੀ ਕਰੂੰਗਾ ਉਹਦੇ ਗੱਲ ਦੀ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਰੇਟ ਆਪਾਂ ਕਟਵਾ ਕੇ ਦੇਵਾਂਗੇ, ਜ਼ਿਆਦਾ ਰੇਟ ਨਹੀਂ ਲੈਣ ਦਿੰਦੇ ਆਪਾਂ।
ਦੇ ਦਾਂਗੇ ਜੀ, ਮੌਕੇ ਤੇ ਮਾਨਤਾਨ ਕਰ ਦਾਂਗੇ ਵੀਡੀਓ ਸ਼ੇਅਰ ਕਰਨ ਵਾਲੇ ਨੂੰ।
ਹਾਂ, ਮੌਕੇ ਤੇ ਆਪਾਂ ਮਾਣ ਤਾਨ ਕਰਵਾ ਕੇ ਹਟਾਂਗੇ ਉਹ ਬੰਦੇ ਤੋਂ।
ਹਾਂਜੀ,
ਜੇ ਕੋਈ ਚਾਹਵਾਨ ਹੋਵੇ ਤਾਂ ਕੰਟੈਕਟ ਨੰਬਰ ਜੋ ਸਕਰੀਨ ਤੇ ਦਿੱਤਾ ਗਿਆ ਗਿਆ ਉਹ ਤੇ ਤੁਸੀਂ ਫੋਨ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬੱਕਰੀਆਂ ਪੱਖੋਂ ਪੂਰੇ ਸਿਰਾ ਗੱਲਬਾਤ ਹੈਗੀ, ਪੂਰੀਆਂ ਬੀਟਲ ਨਸਲ ਦੀਆਂ ਪਿਓਰ ਬੱਕਰੀਆਂ ਨੇ। ਇਹਨਾਂ ਦੀ ਤੀਜੀ ਪੀੜ੍ਹੀ ਹੈਗੀ ਜਿਹੜੇ ਕੰਮ ਕਰ ਰਹੀਆਂ। ਇਹ ਵੀਰਾ ਹੁਣ ਨਵਾਂ, ਮਤਲਬ ਕਿ ਉਹਨਾਂ ਦੇ ਇਹਦੇ ਫਾਦਰ ਸਾਹਿਬ ਜੀ ਪਹਿਲਾਂ ਕੰਮ ਕਰਦੇ ਤੇ ਉਹਨਾਂ ਦੇ ਦਾਦਾ ਜੀ ਕੰਮ ਕਰਦੇ ਤੇ ਉਹਨਾਂ ਦੇ ਪੜਦਾਦਾ ਜੀ ਕੰਮ ਕਰਦੇ ਤੇ ਤਿੰਨ ਪੀੜ੍ਹੀਆਂ, ਚੌਥੀ ਪੀੜ੍ਹੀ ਇਹ ਬਾਈ ਕੰਮ ਕਰ ਰਿਹਾ ਹੈਗਾ। ਇਹਨਾਂ ਨੂੰ ਪੂਰਾ ਤਜਰਬਾ ਹੈਗਾ, ਬੱਕਰੀਆਂ ਪੂਰੀਆਂ ਸਿਰਾਂ ਨੇ, ਪੂਰੀਆਂ ਨਸਲ ਦੀਆਂ ਨੇ, ਐ ਨਹੀਂ ਕੋਈ ਕੋਈ ਦੇਸੀ ਬੱਕਰੀ ਹੈਗੀ, ਸਾਰੀਆਂ ਪਿਓਰ ਬੀਟਲ ਨਸਲ ਦੀਆਂ ਬੱਕਰੀਆਂ ਨੇ। ਤੇ ਜੇ ਕੋਈ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਦਾ ਸਕਰੀਨ ਨੰਬਰ ਤੇ ਦਿੱਤਾ ਜਾਊਗਾ। ਬਾਈ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦਾ ਤੁਸੀਂ?
ਬਸ ਆਪਾਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਦੋਂ ਕਿਸੇ ਕੋਈ ਬੱਕਰੀ ਵੇਚਦਾ ਤਾਂ ਕੋਈ ਮੁੱਲ ਲੱਖ ਰੁਪਈਆ ਕਰਦਾ, ਕੋਈ ਕਿੰਨਾ ਕਰਦਾ, ਪਰ ਆਪਣੇ ਲਵੇ ਉਹ ਕੰਮ ਨਹੀਂ, ਆਪਣੇ ਲਵੇ ਉਹ ਕੰਮ ਨਹੀਂ।
ਠੀਕ ਹੈ ਜੀ,
ਆਪਾਂ ਜਾਇਜ਼ ਮੁੱਲ 'ਚ ਜਿਵੇਂ ਬੱਕਰੀ ਜਿੰਨੇ ਕੁ ਦੀ ਹੁੰਦੀ ਆ ਉਨੇ ਕੁ ਦੀ ਬੱਕਰੀ ਹੀ ਦਿੰਦੇ ਆ। ਇਹ ਨਹੀਂ ਹੈਗਾ ਵੀ ਲੱਖ ਲੱਖ ਰੁਪਈਆ ਕਰਤਾ ਜਾਂ ਇੰਨਾ ਇੰਨੇ ਲੱਖ ਰੁਪਈਆ ਮੰਗ ਲਿਆ, ਉਹ ਆਪਣੇ ਲਵੇ ਕੰਮ ਹੈ ਨਹੀਂ, ਠੀਕ ਹੈ ਨਾ ਜੀ।
ਹਾਂ ਠੀਕ ਹੈ। ਬਾਕੀ ਤੁਸੀਂ ਇਹਨਾਂ ਦਾ ਨਾਂ ਸੁਣਿਆ ਹੋਊਗਾ ਜੇਈ ਸਾਹਿਬ ਜੀ, ਇਹਨਾਂ ਦਾ ਮਤਲਬ ਕਿ ਜਿੰਨੇ ਵੀ ਬੱਕਰੀਆਂ ਰਿੰਗ 'ਚ ਪਾਈਆਂ ਹੋਈਆਂ ਨੇ, ਰਿੰਗ 'ਚੋਂ ਸਥਾਨ ਪ੍ਰਾਪਤ ਕਰਕੇ ਆਈਆਂ ਨੇ, ਕੋਈ ਵੀ ਖਾਲੀ ਬੱਕਰੀ ਨਹੀਂ ਮਿਲੀ। ਜਿਹੜੇ ਮਰਜ਼ੀ ਬੱਕਰੀ ਮੰਡੀ ਤੇ ਜਾ ਕੇ ਪੁੱਛ ਲਿਓ, ਜੇਈ ਸਾਹਿਬ ਲੌਂਗੋਵਾਲੀਆ।
ਆਪਾਂ ਤੁਹਾਨੂੰ ਇਨਾਮ ਵੀ ਦਿਖਾ ਸਕਦੇ ਹਾਂ, ਜਿਹਦੇ ਉੱਪਰ ਚੱਲ ਕੇ ਤੁਹਾਨੂੰ ਟਰੋਫੀਆਂ ਵੀ ਦਿਖਾਉਂਦੇ ਆ। ਤੁਸੀਂ ਵੀਡੀਓ ਦੋ ਕੁ ਮਿੰਟ ਲਈ ਪੋਜ਼ ਕਰ ਲਓ। ਆ ਜਾਓ, ਖੜ ਆ ਜਾਓ ਜੀ, ਦਿਖਾਉਂਦੇ ਆ। ਆ ਚੈੱਕ ਕਰ ਸਕਦੇ ਹੋ, ਇਹ ਸਾਰੀਆਂ ਆਪਣੀਆਂ ਸਨਮਾਨ ਨੇ।
ਹਲੋ ਜੀ ਬਾਈ, ਬੱਕਰੀਆਂ ਦਾ ਮੇਲੇ ਵਾਲੀ ਨੇ।
ਧਨੌਲਾ ਮੰਡੀ, ਇਹ ਦੇਖੋ ਜੀ, ਚੈੱਕ ਕਰ ਸਕਦੇ ਹੋ, ਸਾਰੇ ਨਾਮ ਨੇ, ਜੇਤੂ ਬੱਕਰੀਆਂ ਨੇ, ਚੈੱਕ ਕਰ ਸਕਦੇ ਹੋ।
ਇਹ ਲੌਂਗੋਵਾਲ ਦੀ ਹੈ ਜੀ। ਠੀਕ ਹੈ ਜੀ ਬਾਈ ਜੀ, ਜੇ ਕੋਈ ਬੰਦਾ ਕਹਿੰਦਾ ਹੋਊਗਾ ਵੀ ਫੁੱਦੂ ਬਣਾਈ ਜਾਂਦੇ ਨੇ।
ਰੰਧਾਵਾ ਵੀਰ ਵੱਲੋਂ ਇਹ ਮੈਡਲ ਨੇ ਜੀ ਸਾਰੇ, ਕਿੰਨੇ ਪਏ ਨੇ ਤੇ ਜਿਹੜੇ ਕੋਈ ਕੈਂਪਰ ਵਗੈਰਾ ਜਾਂ ਕੁਝ ਹੋਰ ਸੀਗੇ, ਉਹ ਆਪਾਂ ਜਿਵੇਂ ਕਿਸੇ ਨੂੰ ਲੋੜਵੰਦ ਨੂੰ ਦੇ ਚੁੱਕੇ ਹਾਂ ਜੀ।
ਹਲੇ ਹੋਰ ਵੀ ਕੈਂਪਰ ਵੀ ਜਿੱਤੇ ਹੋਣੇ ਇਹਨਾਂ ਦੇ। ਹਾਂ, ਉਹ ਵਰਤ ਚੁੱਕੇ ਆਪਾਂ ਜੀ।
ਹਾਂਜੀ, ਇਹ ਆਪਣੇ
ਬਾਕੀ ਦੇਖੋ ਬਾਈ, ਇਹ ਬੰਦਾ ਯਾਰ ਇਹ ਝੂਠੀ ਗੱਲ ਕੋਈ ਨਹੀਂ ਕਹਿੰਦਾ, ਇਹਨਾਂ ਦਾ ਨਾਮ ਬਣਿਆ ਹੋਇਆ ਬੰਦਿਆਂ ਦਾ, ਕਿਉਂਕਿ ਆਪਦਾ ਨਾਮ ਨਹੀਂ ਖਰਾਬ ਕਰ ਦਿੰਦਾ ਕੋਈ ਬੰਦਾ। ਜਿਹੜੇ ਹਿਸਾਬ ਨਾਲ ਬਾਈ ਕੋਲ ਟਰੋਫੀਆਂ ਨੇ, ਇਸ ਹਿਸਾਬ ਨਾਲ ਬਾਈ ਕੋਲੇ ਨਸਲ ਹੀ ਨੇ ਪਿਓਰ। ਜੇ ਕੋਈ ਵੀਡੀਓ ਵੀਡੀਓ ਦੇਖ ਕੇ ਮਤਲਬ ਕਿ ਕਹਿ- ਲੈਣਾ ਚਾਹੁੰਦਾ ਬੱਕਰੀਆਂ, ਤਾਂ ਬਾਈ ਦਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ।
ਇਹ ਦੇਖ ਰੱਲੀ ਬੱਕਰਾ ਮੰਡੀ,
ਦੇਖੋ ਬਾਈ,
ਸਾਰੀਆਂ ਆਪਣੇ ਜੇਤੂ ਪ੍ਰਾਈਜ਼ ਨੇ।
ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਈ, ਜੇ ਕਿਸੇ ਨੇ ਬੱਕਰੀਆਂ ਲੈਣੀਆਂ ਹੋਈਆਂ ਤਾਂ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਦੋ ਵਾਰੀ ਦਿੱਤਾ ਜਾਊਗਾ, ਦੋਨੇ ਵਾਰੀ ਕੰਟੈਕਟ ਕਰ ਸਕਦੇ ਹੋ ਬਾਈ।
ਧੰਨਵਾਦ ਵੀਰੇ,
ਧੰਨਵਾਦ, ਜੈ ਹਿੰਦ, ਜੈ ਭਾਰਤ।
ਧੰਨਵਾਦ।